ਅੱਜ ਇਹ ਵੱਡਾ ਐਲਾਨ ਸੀਗਾ, ਜਿੱਥੇ ਕਿਸਾਨ ਜਥੇਬੰਦੀਆਂ ਆਈਆਂ ਉੱਥੇ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਵੀ ਪਹੁੰਚੀ ਹੈ ਕਿ ਅਸੀਂ ਬਾਰਡਰਾਂ ਤੇ ਦੇਸ਼ ਦੀ ਰੱਖਿਆ ਵਾਸਤੇ ਜਾਨਾਂ ਕੁਰਬਾਨ ਕਰੀਆਂ ਨੇ, ਹੁਣ ਪੰਜਾਬ ਦੀ ਧਰਤੀ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਕੁਰਬਾਨੀ ਦੇਵਾਂਗੇ ਬਾਈ ਅਸੀਂ।
ਅੱਜ ਅਸੀਂ ਇਸ ਮਕਸਦ ਦੇ ਨਾਲ ਇੱਥੋਂ ਦੀ ਸਰਕਾਰ ਨੂੰ ਇੱਕ ਸੁਨੇਹਾ ਦਿੰਨੇ ਆ ਵੀ ਇੱਥੋਂ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਸਾਬਕਾ ਫੌਜੀ, ਜਿਨ੍ਹਾਂ ਨੇ ਅਸੀਂ ਦੇਸ਼ ਦੀ ਰੱਖਿਆ ਕੀਤੀ ਹੈ, ਦੇਸ਼ ਦੀ ਜ਼ਮੀਨ ਬਚਾਈ ਆ, ਦੇਸ਼ ਦੀਆਂ ਨੂੰ ਕੁਦਰਤੀ ਆਫਤਾਂ ਦੇ ਉੱਤੋਂ ਬਚਾਇਆ, ਜੇ ਤੁਸੀਂ ਇਸ ਤਰ੍ਹਾਂ ਆਪਣੇ ਜ਼ੁਲਮ ਜਾਰੀ ਰੱਖੇ ਤਾਂ ਲੋਕਾਂ ਦੇ ਹੜ੍ਹ ਨੇ ਜਿਹੜੇ ਉਹ ਤੁਹਾਨੂੰ ਤੁਹਾਡੀ ਉਹ ਜਗ੍ਹਾ ਤੇ ਪਹੁੰਚਾ ਦੇਣਗੇ ਜਿੱਥੇ ਤੁਹਾਡੀ ਅਸਲੀ ਜਗ੍ਹਾ ਬਣਦੀ ਹੈਗੀ।
ਦੇਖੋ ਜੀ, ਲੈਂਡ ਪੂਲਿੰਗ ਸਕੀਮ ਜੀ ਬਹੁਤ ਗਲਤ ਹੈ ਜੀ। ਜੀ। ਤੇ ਇਹ ਸਕੀਮ ਲਿਆਂਦੀ ਕਿਉਂ? ਜੇ ਧੱਕਾ ਨਹੀਂ ਕਰ ਰਿਹਾ, ਸਕੀਮ ਲਿਆਂਦੀ ਕਿਉਂ? ਇਹ ਕੋਈ ਪਿੰਡ ਨਹੀਂ ਚਾਹੁੰਦਾ।
ਗ੍ਰਿਫਤਾਰ ਕੀਤੇ ਗ੍ਰਿਫਤਾਰ ਕੀਤੇ ਮੁਰਦਾਬਾਦ, ਮੁਰਦਾਬਾਦ, ਮਜ਼ਦੂਰਾਂ ਜਿੰਦਾਬਾਦ, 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 ਕਿਸਾਨਾਂ ਜਿੰਦਾਬਾਦ, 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 ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news zero two eight Sach di Awaz। ਅਸੀਂ ਸੰਗਰੂਰ ਦੇ ਵਿੱਚ ਆਏ ਹਾਂ। ਅੱਜ ਇੱਕ ਜ਼ਬਰ ਵਿਰੋਧੀ ਰੈਲੀ ਕੀਤੀ ਜਾ ਰਹੀ ਹੈ, ਜਿਸ ਵਿੱਚ ਸਾਡੇ ਸਾਬਕਾ ਸੈਨਿਕ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਾਡੇ ਨਾਲ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਿਨਾਂ ਦੇਰ ਕੀਤੇ ਪ੍ਰਧਾਨ ਜੀ ਕੋਲ ਚੱਲਦੇ ਹਾਂ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਅੱਜ ਇਸ ਜ਼ਬਰ ਵਿਰੋਧੀ ਰੈਲੀ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਰੇ ਪਹਿਲਾਂ ਪੰਜਾਬ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਜਿਹੜਾ ਇਹ ਜ਼ਬਰ ਵਿਰੋਧ ਰੈਲੀ ਹੈ, ਜਿਹੜੀ ਇਹ ਵਿਸ਼ਾਲ ਰੈਲੀ, ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਐਲਾਨੀ ਗਈ ਸੀ, ਕਿਉਂਕਿ ਇਹ ਜਿਹੜੀ ਜ਼ਮੀਨ ਹੈ, ਪੰਚਾਇਤੀ ਜ਼ਮੀਨ ਹੁੰਦੀ ਹੈ, ਉਹਦੇ 'ਚੋਂ ਇੱਕ ਤਿਹਾਈ ਹਿੱਸਾ ਸਾਡਾ ਐਸਸੀ ਭਾਈਚਾਰੇ, ਮਜ਼ਦੂਰ, ਉਹਨਾਂ ਦਾ ਹੱਕ ਬਣਦਾ ਸੀ। ਉਹਨਾਂ ਨੇ ਠੇਕਾ ਵੀ ਦਿੱਤਾ, ਪਰ ਉਹਨਾਂ ਨੂੰ ਕਬਜ਼ਾ ਨਹੀਂ ਲੈਣ ਦੇ ਰਹੇ ਉੱਥੇ ਦੇ ਕੁਝ ਘੜੰਮ ਚੌਧਰੀ ਜਾਂ ਐਮ ਆਮ ਆਦਮੀ ਪਾਰਟੀ ਦੇ ਸਰਪੰਚ। ਤੇ ਉਸ ਕਰਕੇ ਜਿਹੜੇ ਇਹਨਾਂ ਦੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਸੀਗੇ ਸਾਡੇ ਮਜ਼ਦੂਰ ਪਰਿਵਾਰਾਂ ਦੇ, ਉਹ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ ਤੇ ਇਹਨਾਂ ਨੂੰ ਅੱਗੇ ਕੋਈ ਪ੍ਰੋਗਰਾਮ ਨਹੀਂ ਕਰਨ ਦੇ ਰਹੇ, ਇਹਨਾਂ ਨੂੰ ਆਪਣੀ ਆਵਾਜ਼ ਨਹੀਂ ਚੱਕਣ ਦੇ ਰਹੇ। ਅੱਜ ਇਹ ਵੱਡਾ ਐਲਾਨ ਸੀਗਾ, ਜਿੱਥੇ ਕਿਸਾਨ ਜਥੇਬੰਦੀਆਂ ਆਈਆਂ ਉੱਥੇ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਵੀ ਪਹੁੰਚੀ ਹੈ। ਇਹ ਪੰਜਾਬ ਸਰਕਾਰ ਨੂੰ ਇੱਕ ਮੈਸੇਜ ਦੇਣ ਆਈ ਹੈ ਕਿ ਅਸੀਂ ਬਾਰਡਰਾਂ ਤੇ ਦੇਸ਼ ਦੀ ਰੱਖਿਆ ਵਾਸਤੇ ਜਾਨਾਂ ਕੁਰਬਾਨ ਕਰੀਆਂ ਨੇ, ਹੁਣ ਪੰਜਾਬ ਦੀ ਧਰਤੀ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਕੁਰਬਾਨੀ ਦੇਵਾਂਗੇ ਬਾਈ। ਅਸੀਂ ਇਹ ਸਿੱਧ ਕਰਕੇ ਤੁਰੇ ਹਾਂ ਵੀ ਅਸੀਂ ਪੰਜਾਬ ਨੂੰ ਸਮਾਰਨਾ ਹੈ। ਪੰਜਾਬ ਦਾ ਬੱਚਾ ਬੱਚਾ ਸਾਡਾ ਸਤਿਕਾਰਯੋਗ ਹੈ। ਸਾਡੀ ਜ਼ਮੀਨ, ਸਾਡੇ ਮਜ਼ਦੂਰ ਭਾਈਚਾਰਾ, ਸਾਡੇ ਮੁਲਾਜ਼ਮ, ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਜਿਹੜਾ ਕੁਸੇ ਜਰਬ ਜ਼ਬਰ ਜ਼ੁਲਮ ਇਹ ਪੁਲਿਸ ਕਰ ਰਹੀ ਹੈ, ਇਹ ਮੁੱਖ ਮੰਤਰੀ ਨੂੰ ਚਾਹੀਦਾ ਵੀ ਇਹ ਬੰਦ ਕਰੇ, ਨਹੀਂ ਤਾਂ ਅਸੀਂ ਕੋਈ ਵੱਡਾ ਸੰਘਰਸ਼ ਆਪਦੀ ਤਰਫੋਂ ਵੀ ਵਿੱਢਾਂਗੇ।
ਵਾਹ ਜੀ ਵਾਹ ਜੀ। ਸਾਡੇ ਨਾਲ ਆਪਣੇ ਹਰਚੰਦ ਸਿੰਘ ਜੀ ਨੇ, ਇੱਕ ਮਿੰਟ ਇੱਧਰ ਨੂੰ ਆ ਜਾਓ ਜੀ। ਦੇਖੋ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਲੋਕਾਂ ਦੇ ਹਿਤੈਸ਼ੀ ਹਾਂ, ਪਰ ਜ਼ਮੀਨ ਜੋ ਜ਼ਮੀਨੀ ਰਿਪੋਰਟ ਹੈ ਉਹ ਕੁਝ ਹੋਰ ਕਹਿ ਰਹੀ ਹੈ। ਬਾਈ ਜੀ, ਪੰਜਾਬ ਸਰਕਾਰ ਤਾਂ ਤੁਹਾਨੂੰ ਪਤਾ ਹੈ ਡੇਲੀ ਆਪਾਂ ਸੁਣਦੇ ਹਾਂ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਕੰਮ ਕਰਦੇ ਹਾਂ, ਪਰ ਇਹ ਜ਼ਬਰ ਵਿਰੋਧੀ ਰੈਲੀਆਂ ਕਰਨ ਦੀ ਕਿਉਂ ਜ਼ਰੂਰਤ ਪੈ ਰਹੀ ਹੈ? ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਇਸ ਆਵਾਜ਼ ਨੂੰ ਲੋਕਾਂ ਦੀ ਆਵਾਜ਼ ਤੱਕ ਪਹੁੰਚਾਉਂਦੇ ਹੋ ਤੁਸੀਂ। ਤੇ ਦੂਜੇ ਪਾਸੇ ਜਿਹੜੀ ਅੱਜ ਇਹ ਜ਼ਬਰ ਵਿਰੋਧੀ ਰੈਲੀ ਹੋ ਰਹੀ ਹੈਗੀ, ਜਿਹੜੀ ਸਰਕਾਰ ਦੇ ਅਸੀਂ ਪਿੱਟ ਸਿਆਪਾ ਕਰਨ ਵਾਸਤੇ ਉਰੇ ਪਹੁੰਚੇ ਆ, ਉਰੇ ਸਾਰੇ ਵਰਗ ਪਹੁੰਚੇ ਨੇ ਅੱਜ, ਮਜ਼ਦੂਰ ਵਰਗ ਪਹੁੰਚਿਆ, ਕਿਸਾਨ ਵਰਗ ਪਹੁੰਚਿਆ, ਮੁਲਾਜ਼ਮ ਪਹੁੰਚੇ ਨੇਗੇ, ਵਿਦਿਆਰਥੀ ਪਹੁੰਚੇ ਨੇ ਤੇ ਸਾਬਕਾ ਸੈਨਿਕ ਵੀ ਅਸੀਂ ਪਹੁੰਚੇ ਆਂਗੇ। ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਮਜ਼ਦੂਰਾਂ ਦੀ ਤੀਜੇ ਹਿੱਸੇ ਦੀ ਜ਼ਮੀਨ ਹੈ, ਉਹ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਕੁਝ ਘੜੰਮ ਚੌਧਰੀ ਪੈਦਾ ਕਰਕੇ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਇਹ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇਗੇ, ਤਾਂ ਕਿ ਜਿਹੜੀ ਸਰਕਾਰ ਹੈ, ਜਿਹੜੇ ਇੱਥੇ ਜ਼ੁਲਮ ਕਰਨ ਵਾਲੀ ਲੌਬੀ ਬੈਠੀ ਆ, ਜਿਹੜੇ ਇੱਥੇ ਦੀਆਂ ਜ਼ਮੀਨਾਂ ਨੂੰ ਹੜੱਪਣਾ ਚਾਹੁੰਦੀ ਆ, ਜਿਹੜੇ ਮਜ਼ਦੂਰਾਂ ਨੂੰ ਮੰਗਤੇ ਬਣਾਉਣਾ ਚਾਹੁੰਦੀ ਹੈਗੀ, ਉਹਨਾਂ ਉਹ ਆਪਣੇ ਮਨਸੂਬਿਆਂ ਦੇ ਵਿੱਚ ਪੂਰਾ ਹੋ ਸਕੇ, ਉਹਨਾਂ ਦੇ ਮਨਸੂਬੇ ਪੂਰੇ ਹੋ ਜਾਣ। ਅੱਜ ਅਸੀਂ ਇਸ ਮਕਸਦ ਦੇ ਨਾਲ ਇੱਥੋਂ ਦੀ ਸਰਕਾਰ ਨੂੰ ਇੱਕ ਸੁਨੇਹਾ ਦਿੰਦੇ ਆ ਵੀ ਇੱਥੋਂ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਸਾਬਕਾ ਫੌਜੀ ਜਿਨ੍ਹਾਂ ਨੇ ਅਸੀਂ ਦੇਸ਼ ਦੀ ਰੱਖਿਆ ਕੀਤੀ ਆ, ਦੇਸ਼ ਦੀ ਜ਼ਮੀਨ ਬਚਾਈ ਆ, ਦੇਸ਼ ਦੀਆਂ ਨੂੰ ਕੁਦਰਤੀ ਆਫਤਾਂ ਦੇ ਉੱਤੋਂ ਬਚਾਇਆ। ਅੱਜ ਅਸੀਂ ਜੇ ਸਾਡੇ ਉੱਤੇ ਜਿੱਥੇ ਬਾਬਾ ਨਾਨਕ ਨੇ ਕਿਹਾ ਸੀਗਾ ਕਿ ਭਾਈ ਲਾਲੋ ਤੇ ਮਲਕ ਭਾਗੂਆਂ ਦਾ ਬਖੇੜਾ ਕੀਤਾ ਸੀਗਾ, ਅੱਜ ਅਸੀਂ ਅੱਜ ਅਸੀਂ ਭਾਈ ਲਾਲੋਆਂ ਦੇ ਨਾਲ ਖੜਿਆਂਗੇ। ਅੱਜ ਭਾਈ ਲਾਲੋਆਂ ਦੇ ਕੋਲੋਂ ਉਹਨਾਂ ਦੇ ਹੱਕ ਖੋਹੇ ਜਾ ਰਹੇ ਨੇਗੇ, ਕਿਉਂਕਿ ਇਹ ਬਾਬੇ ਨਾਨਕ ਦੀ ਲੜਾਈ ਪੀੜ੍ਹੀਆਂ ਦਰ ਪੀੜ੍ਹੀਆਂ ਚੱਲੀ ਆ ਰਹੀ ਆ। ਅਸੀਂ ਉਸ ਲੜਾਈ ਦਾ ਹਿੱਸਾ ਬਣ ਕੇ ਅੱਜ ਇੱਥੇ ਉਹਨਾਂ ਜ਼ਾਲਮਾਂ ਨੂੰ, ਉਹਨਾਂ ਲੋਕਾਂ ਨੂੰ, ਜ਼ੁਲਮ ਕਰਨ ਵਾਲੇ ਲੋਕਾਂ ਨੂੰ ਇੱਕ ਵੰਗਾਰ ਦੇ ਰਿਹਾਂਗੇ, ਸੰਗਰੂਰ ਦੀ ਧਰਤੀ ਤੋਂ ਇੱਕ ਵੰਗਾਰ ਦੇ ਰਿਹਾਂਗੇ ਕਿ ਜੇ ਤੁਸੀਂ ਇਸ ਤਰ੍ਹਾਂ ਆਪਣੇ ਜ਼ੁਲਮ ਜਾਰੀ ਰੱਖੇ ਤਾਂ ਲੋਕਾਂ ਦੇ ਹੜ੍ਹ ਨੇ ਜਿਹੜੇ ਉਹ ਤੁਹਾਨੂੰ ਤੁਹਾਡੀ ਉਹ ਜਗ੍ਹਾ ਤੇ ਪਹੁੰਚਾ ਦੇਣਗੇ ਜਿੱਥੇ ਤੁਹਾਡੀ ਅਸਲੀ ਜਗ੍ਹਾ ਬਣਦੀ ਹੈਗੀ।
ਵਾਹ ਜੀ, ਵਾਹ ਜੀ। ਸੋ ਬਾਈ ਜੀ, ਜਿਵੇਂ ਹੁਣ ਬਾਈ ਜੀ ਕਹਿ ਰਹੇ ਸੀ ਵੀ ਆਪਣੇ ਜੋ ਪੰਜਾਬ ਸਰਕਾਰ ਹੈ, ਕਿਉਂ ਆਪਾਂ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਆ, ਉਹਨਾਂ ਦੇ ਮਤਲਬ ਪਰਿਵਾਰਾਂ ਦੇ ਵਿੱਚੋਂ ਆ, ਪੰਜਾਬ ਸਰਕਾਰ ਨੇ ਇੱਕ ਸਕੀਮ ਨਵੀਂ ਕਰੀ ਜਿਹਨੂੰ ਆਪਾਂ ਕਹਿੰਦੇ ਆ ਲੈਂਡ ਪੂਲਿੰਗ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਲੈਂਡ ਪੂਲਿੰਗ ਸਕੀਮ ਜੀ ਬਹੁਤ ਗਲਤ ਹੈ ਜੀ, ਜੀ ਬਹੁਤ ਜ਼ਿਆਦਾ। ਇਹ ਗਵਰਨਮੈਂਟ ਸਾਡੇ ਕਿਸਾਨਾਂ ਨਾਲ ਧੋਖਾ ਕਰ ਰਹੀ ਬਿਲਕੁਲ ਜੀ। ਜੀ ਇਹ ਲੈਂਡ ਪੂਲਿੰਗ ਦਾ ਕੋਈ ਮਕਸਦ ਹੀ ਨਹੀਂਗਾ, ਸਾਨੂੰ ਇਹ ਚਾਹੀਦੀ ਨਹੀਂ ਗੀ, ਸਾਨੂੰ ਚਾਹੀਦੀ, ਸਾਨੂੰ ਜਿਹੜਾ ਚਾਹੀਦਾ ਉਹ ਸਾਨੂੰ ਦੇਣੀ ਦਾ ਜੀ। ਇਹ ਤਾਂ ਮਤਲਬ ਇਦਾਂ ਜੋ ਸਾਡੀ ਜ਼ਮੀਨਾਂ ਨਾ ਕੋਈ ਕਿਸੇ ਨੂੰ ਪੈਸਾ ਦੇਣਾ, ਸਾਡੀਆਂ ਜ਼ਮੀਨਾਂ ਇਹ ਧੱਕੇ ਨਾਲ ਦੱਬ ਰਹੇ ਆ। ਮੰਨ ਲਓ ਉਹ ਜੇ ਮੈਂ ਜ਼ਮੀਨ ਨਹੀਂ ਦੇਣੀ, ਨਾਲ ਦੇ ਬੰਦੇ ਪੰਜ ਕਿੱਲੇ ਜਾਂ ਚਾਰ ਕਿੱਲੇ ਦੇ ਰਹੇ ਆ, ਵਿਚਾਲੇ ਮੇਰੇ ਹੀ ਰਹਿ ਗਈ ਤੇ ਮੈਨੂੰ ਕੋਈ ਰਸਤਾ ਨਹੀਂ ਦੇਣਾ ਉਹਨਾਂ ਨੇ, ਰਸਤਾ ਮੈਂ ਕਿੱਥੇ ਜਾਊਂਗਾ?
ਤੇ ਮੈਨੂੰ ਮਜਬੂਰ ਆ, ਸਾਡੇ ਕੋਲ ਜ਼ਮੀਨ ਦੋ ਤਿੰਨ ਦੇ ਕਿੱਲੇ ਸਾਰੇ ਆ ਤੇ ਸਾਡੇ ਬੱਚੇ ਕਿੱਧਰ ਜਾਣਗੇ? ਸਾਡੇ ਕੋਲ ਮੰਨ ਲਓ ਅਸੀਂ ਤਾਂ ਪੈਨਸ਼ਨ ਲੈਏਗਾ, ਸਾਡੇ ਬੱਚੇ ਨਹੀਂ ਪੈਨਸ਼ਨ ਲੈ ਰਹੇ, ਕੰਮ ਨਹੀਂ ਕਰ ਰਹੇ, ਤੇ ਸਾਡੇ ਜ਼ਮੀਨ ਤੋਂ ਗੁਜ਼ਾਰਾ ਹੈ। ਤੇ ਸਾਡੇ ਇਹ ਸਾਡੇ ਇਹ ਗਲਤ ਸਕੀਮ ਲੈ ਕੇ ਆ ਰਹੇ ਆ ਜੀ। ਇਸ ਕਰਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਅਸੀਂ ਕੋਈ ਜ਼ਮੀਨ ਨਹੀਂ ਦੇਵਾਂ, ਸਾਰੇ ਜ਼ਿਮੀਂਦਾਰਾਂ ਦੇ ਪੁੱਤ ਸਾਰੇ ਜਣੇ ਹੈਗੇ। ਇਹ ਸਾਰੇ
ਅੱਛਾ ਬਾਈ ਜੀ, ਚਲੋ ਤੁਸੀਂ ਬਿਲਕੁਲ ਸਹੀ ਕਹਿੰਦੇ ਹੋ, ਪਰ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ ਕਿ ਜੋ ਅਸੀਂ ਸਕੀਮ ਲਾਗੂ ਕਰ ਰਹੇ ਹਾਂ ਉਹਦੇ ਵਿੱਚ ਕੋਈ ਜ਼ਰੂਰੀ ਨਹੀਂ, ਅਗਰ ਜੋ ਜ਼ਮੀਨ ਦਾ ਮਾਲਕ ਆ ਉਹ ਚਾਹੇ ਦੇ ਸਕਦਾ, ਕੋਈ ਧੱਕਾ ਨਹੀਂ। ਇਹਦੇ ਬਾਰੇ ਕੀ ਕਹੋਗੇ?
ਤੇ ਇਹ ਸਕੀਮ ਲਿਆਂਦੀ ਕਿਉਂ? ਜੇ ਧੱਕਾ ਨਹੀਂ ਕਰ ਰਿਹਾ, ਸਕੀਮ ਲਿਆਂਦੀ ਕਿਉਂ? ਇਹ ਕੋਈ ਪਿੰਡ ਨਹੀਂ ਚਾਹੁੰਦਾ। ਸਾਰੇ ਪਿੰਡਾਂ ਨੇ ਮਤੇ ਪਾ ਲਿਆ ਵੀ ਅਸੀਂ ਨਹੀਂ ਜ਼ਮੀਨ ਦੇਣੀ, ਤੇ ਬਿਲਕੁਲ ਇਹ ਜ਼ਬਰਦਸਤੀ ਇਹ ਸਾਨੂੰ ਥੋਪੇ ਜਾ ਰਿਹਾ। ਇਹ ਭਗਵੰਤ ਮਾਨ ਦੇ ਵਾਸਤੇ ਦੀ ਗੱਲ ਹੈ। ਜੇ ਦਿੱਲੀ ਤੋਂ ਆਏ ਹੋਏ ਨਾ, ਦਿੱਲੀ ਤੋਂ ਹਾਰੇ ਹੋਏ ਜੇਲ੍ਹਾਂ ਕੱਟ ਕੇ ਇੱਥੇ ਆਣ ਕੇ ਪੰਜਾਬ ਦੇ ਵਿੱਚ ਉਧਰ ਕਰ ਰਹੇ ਆਪਣੀਆਂ ਜੀ, ਉਹ ਜੀ ਸਾਡੀਆਂ ਜ਼ਮੀਨਾਂ ਦਬਣ ਨੂੰ ਫਿਰਦੇ ਆ ਤੇ ਅਸੀਂ ਜ਼ਮੀਨਾਂ ਨਹੀਂ ਦਬਣ ਦੇਵਾਂਗੇ। ਇਹ ਸਾਨੂੰ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਲੈ ਕੇ ਦਿੱਤੀਆਂ, ਸਾਡੇ ਪੁਰਖਿਆਂ ਨੇ। ਅਸੀਂ ਪਾਕਿਸਤਾਨ 'ਚ ਉੱਜੜ ਕੇ ਆਏ, ਸਾਨੂੰ ਜ਼ਮੀਨਾਂ ਅਸੀਂ ਆਬਾਦ ਕੀਤੀਆਂ। ਸਾਡੇ ਬਜ਼ੁਰਗਾਂ ਨੇ ਬਲਦਾਂ ਨਾਲ ਹਲ ਵਾਹ ਵਾਹ ਕੇ ਜ਼ਮੀਨਾਂ ਬਣਾਈਆਂ ਹੋਈਆਂ। ਇਹ ਜ਼ਮੀਨਾਂ ਕੀ ਲੱਗਦੇ ਸਾਇਲਾਂ ਦੀ ਜ਼ਮੀਨਾਂ ਦੇ ਇਹ?
ਬਿਲਕੁਲ ਜੀ, ਬਿਲਕੁਲ ਸਹੀ, ਜਿੱਦਾਂ ਬਾਈ ਜੀ ਨੇ ਕਿਹਾ ਇਹਦੇ ਵਿੱਚ ਕੋਈ ਸ਼ੱਕ ਨਹੀਂ, ਸਾਡੀ ਖੁਦ ਦੀ ਮਰਜ਼ੀ ਹੈ, ਜੇ ਅਸੀਂ ਜ਼ਮੀਨ ਦੇਣੀ ਚਾਹੁੰਦੇ ਤਾਂ ਦੇ ਸਕਦੇ ਹਾਂ, ਪਰ ਜੇ ਕਿਤੇ ਇਹ ਜੋ ਸਕੀਮ ਹੈ ਕੈਂਸਲ ਨਹੀਂ ਹੁੰਦੀ ਤਾਂ ਬਾਈ ਜੀ, ਜਿਵੇਂ ਉਹ ਜ਼ਮੀਨ ਪੋਲਿੰਗ ਦਾ ਚੱਲ ਰਿਹਾ ਸੀ, ਅਗਰ ਇਹ ਪੰਜਾਬ ਸਰਕਾਰ ਇਸ 'ਚ ਜੋ ਸਕੀਮ ਆ ਉਸ ਨੂੰ ਲਾਗੂ ਕਰ ਦਿੰਦੀ ਹੈ ਤਾਂ ਤੁਹਾਡਾ ਅਗਲਾ ਕਦਮ ਕੀ ਹੋਏਗਾ?
ਸਾਡਾ ਤਾਂ ਜੀ ਜੋ ਸਾਡਾ ਸੰਘਰਸ਼ ਆ, ਜੋ ਸਾਨੂੰ ਕਰਨਾ ਪਿਆ ਜਥੇਬੰਦੀਆਂ ਨਾਲ ਮਿਲ ਕੇ ਅਸੀਂ ਉਹ ਕਰਾਂਗੇ।
ਵਾਹ ਜੀ ਵਾਹ ਜੀ। ਸੋ ਤੁਸੀਂ ਦੇਖ ਰਹੇ ਸੀ YouTube channel ਅਤੇ Facebook only truth news zero ਅਠਾਈ। ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਵਾਹ ਜੀ।